ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿਹੜੇ ਸਿਰ ਘੁਮਾਉਣ ਵਾਲੇ ਬੇਵਕੂਫ ਨੇ, ਉਹਨਾਂ ਨੂੰ ਸਾਡੇ ਪੰਜਾਬ ਦੇ ਲੋਕ ਬਾਬੇ ਕਹਿ ਰਹੇ ਨੇ। ਤੇ ਇਹਨਾਂ ਸਾਰੇ ਬੇਵਕੂਫ ਬਾਬਿਆਂ ਨੂੰ ਇੱਕ ਚੈਲੰਜ ਹੈ। ਨਾਲੇ ਜਿਹੜੇ ਲੋਕ ਡਰਦੇ ਇਹਨਾਂ ਨੂੰ ਬਾਬੇ ਕਹਿੰਦੇ ਨੇ, ਥੋੜੇ ਜਿਹੇ ਉਹਨਾਂ ਦੇ ਕੰਨ ਖੁੱਲ ਜਾਣਗੇ। ਜੇ ਇਹਨਾਂ ਵਿੱਚ ਕਿਸੇ ਵਿੱਚ ਕੋਈ ਕਰਾਮਾਤ, ਕੋਈ ਸ਼ਕਤੀ ਹੈ, ਤਾਂ ਤੁਹਾਡੇ ਲਈ ਅੱਜ ਜਿਹੜੇ ਮੈਂ ਸ਼ਬਦ ਵਰਤਨੇ ਨਾ, ਬੇਵਕੂਫ, ਨਸ਼ੇੜੀ, ਬਲਾਤਕਾਰੀ, ਪੰਜਾਬ ਨੂੰ ਲੁੱਟ ਕੇ ਖਾਣ ਵਾਲੇ, ਕਤੀੜ, ਖੱਚ, ਇਹ ਤੁਹਾਡੇ ਲਈ ਵਰਤੇ ਆ। ਔਰ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਤੁਸੀਂ ਆਪਣੀ ਗੱਦੀ ਤੇ ਬੈਠੇ ਸਿਰ ਘੁਮਾਇਓ, ਮੇਰਾ ਨਾਂ ਲੈ ਕੇ ਬੂਟਾ ਸਿੰਘ, ਬੂਟਾ ਸਿੰਘ, ਮੂਹਰੇ ਗਿਆਨੀ ਲਾ ਲਿਓ, ਗਾਲਾਂ ਗੂਲਾਂ ਕੱਢ ਲਿਓ। ਫਿਰ ਉਹ ਸ਼ਕਤੀ ਜਿਹੜੀ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਸਿਰ ਘੁਮਾਉਂਦੇ, ਉਹ ਮੇਰੇ ਵੱਲ ਨੂੰ ਭੇਜ ਦਿਓ। ਜੇ ਮੈਨੂੰ ਕੁਝ ਹੋ ਗਿਆ ਤੁਹਾਡੀ ਸ਼ਕਤੀ ਨਾਲ, ਮੰਨ ਲਓ, ਤਾਂ ਫਿਰ ਪੂਰੇ ਪਰਿਵਾਰ ਵਿੱਚ ਖੜ ਕੇ ਆਪਾਂ ਵੀ ਵੀਡੀਓ ਪਾ ਦਿਆਂਗੇ ਔਰ ਪੂਰੇ ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਨੂੰ ਕਹਿ ਦਿਆਂਗੇ ਵੀ ਪੰਜਾਬ ਦੇ ਬਾਬਿਆਂ ਨਾਲ ਪੰਗਾ ਨਾ ਲਿਓ, ਇਹਨਾਂ ਕੋਲ ਸ਼ਕਤੀਆਂ ਬਹੁਤ ਨੇ। ਇਹ ਤੁਹਾਨੂੰ ਚੈਲੰਜ ਹੈ, ਕੁਛ ਕਰਨ ਦੀ ਲੋੜ। ਇਹ ਸਾਰੇ ਟੁਕਟੇਰ, ਕੁਝ ਤਾਂ ਉਹ ਨੇ ਜਿਹੜੇ ਘਰੋਂ ਕੱਢੇ ਵੱਢੇ ਨਸ਼ੇੜੀ, ਜਿਹੜੇ ਵਿਆਹ ਕਰਵਾ ਬੈਠੇ ਤੇ ਫਿਰ ਦੋ ਦੋ ਨਿਆਣੇ ਜੰਮਤੇ, ਕੰਮ ਕੋਈ ਕੀਤਾ ਨਹੀਂ, ਘਰ ਵਾਲੇ ਨੇ ਛਿੱਤਰ ਫੇਰਿਆ ਫੜ ਕੇ ਘਰੋਂ ਨਿਕਲ ਗਏ। ਉਹ ਜਾ ਕੇ ਇਹਨਾਂ ਕਬਰਾਂ ਕੁਬਰਾਂ ਤੇ ਬਹਿ ਕੇ ਬਾਬੇ ਬਣ ਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਸ਼ੁਰੂ ਕਰਤਾ। ਕੁਝ ਤਾਂ ਉਹ ਨੇ, ਕੁਝ ਇਹਨਾਂ ਵਿੱਚ ਉਹ ਜਿਹੜੇ ਆਸ਼ਕ ਨਹੀਂ ਹੁੰਦੇ ਮਜਾਜੀ, ਜਿਹਨਾਂ ਦਿਮਾਗ ਤੇ ਲੋਡ ਪੈ ਜਾਂਦਾ, ਤੇ ਉਹ ਸਤਾਏ ਹੋਏ ਸੀ ਵਿਚਾਰੇ, ਤੇ ਉਹ ਕੁਛ ਬਾਬੇ ਬਣੇ। ਤੇ ਅਸਾਂ ਜਿਹੜੇ ਸਾਡੇ ਮੀਡੀਆ ਦੇ ਲੋਕ ਨੇ, ਇਹਨਾਂ ਨੂੰ ਵੀ ਇੱਕ ਬੇਨਤੀ ਹੈ ਵੀ ਭਰਾਵੋ, ਤੁਹਾਡੇ ਨਾਮ ਨਾਲ ਜਰਨਲਿਸਟ ਸ਼ਬਦ ਵਰਤਿਆ ਜਾਂਦਾ ਹੈ, ਯਾਨੀ ਕਿ ਮੀਡੀਆ ਤੀਜਾ, ਚੌਥਾ, ਪਤਾ ਨਹੀਂ ਪੰਜਵਾਂ ਥੰਮ ਤੁਸੀਂ ਕਹਿੰਦੇ ਹੋ, ਤੁਹਾਡਾ ਉਹ ਕੰਮ ਹੈ। ਤੁਸੀਂ ਮਾੜੀ ਮੋਟੀ ਅਕਲ ਤੋਂ ਕੰਮ ਲੈ ਲਿਆ ਕਰੋ, ਮਾੜਾ ਮੋਟਾ ਅਕਲ ਤੋਂ ਕੰਮ ਲੈ ਲਿਆ ਕਰੋ।
ਕਹਿੰਦੇ ਜੀ ਆ ਜਿਹੜੇ ਹੁਣ ਤੁਰੇ ਨੇ ਨਾ ਸਾਡੇ ਚੋਲਿਆਂ ਵਾਲਾ ਨਿਹੰਗ ਲਾਣਾ, ਵੀ ਅਸੀਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਤੁਸੀਂ ਧੂਪ ਬੱਤੀ ਕਰੋ, ਜੋਤਾਂ ਲਾਓ, ਫਕੀਰੀ ਕਮਾਓ, ਪਖੰਡ ਨਾ ਕਰੋ। ਇਹਨਾਂ ਨੂੰ ਆਪ ਨੂੰ ਨਹੀਂ ਪਤਾ ਫਕੀਰ ਹੁੰਦਾ ਕੀ ਹੈ। ਅੱਛਾ, ਇਹਨਾਂ ਨੂੰ ਆਪ ਨਹੀਂ ਪਤਾ ਵੀ ਧਰਮ ਕੀ ਹੈ। ਧਰਮ ਕੋਈ ਗਿਣਤੀ ਵਿੱਚ ਬਹੁਤੇ ਨਹੀਂ, ਧਰਮ ਇੱਕੋ ਹੀ ਹੈ। ਇਹ ਮਜ਼ਹਬ ਨੇ ਸਾਰੇ, ਇਹਨਾਂ ਦਾ ਕੋਈ ਮਜ਼ਹਬ ਨਹੀਂ। ਆ ਜਿਹੜੇ ਕਬਰਾਂ ਤੇ ਬੈਠੇ ਨੇ ਨਾ, ਜੇ ਤੁਸੀਂ ਮੁਸਲਿਮ ਕਮਿਊਨਿਟੀ ਤੋਂ ਪੁੱਛੋਗੇ ਵੀ ਤੁਹਾਡੇ ਨੇ, ਉਹ ਕਹਿਣਗੇ ਸਾਡੇ ਨਹੀਂ ਹੈਗੇ ਜੀ। ਉਹ ਕਹਿੰਦੇ ਇਹ ਤਾਂ ਕਬਰਾਂ ਪੂਜਦੇ ਨਹੀਂ, ਇਹ ਤਾਂ ਤੁਹਾਡਾ ਹੀ ਲੁੰਗ ਲਾਣਾ ਪੰਜਾਬ ਚੋਂ ਟੁੱਕ ਟੇਰ ਉੱਠ ਕੇ ਕਬਰਾਂ ਤੇ ਬੈਠੇ ਨੇ, ਉਹ ਸਿਰ ਘੁਮਾਉਂਦੇ ਆ। ਉਹ ਕਹਿੰਦੇ ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ। ਹੁਣ ਜਿਹੜੇ ਸਾਡੇ ਇਹ ਪਖੰਡਵਾਦ ਖਤਮ ਕਰਨ ਵਾਸਤੇ ਤੁਰਿਆ ਭਾਨੇ ਭੁੰਨੇ ਵਰਗੇ ਨੇ, ਇੱਕੋ ਮਨਪ੍ਰੀਤ ਪਤਾ ਨਹੀਂ ਖਾਲਸਾ ਕਿਹੜਾ ਫਰੀਦਕੋਟ ਵਾਲਾ, ਇੱਕ ਸਫਰੀ ਸੁਫਰੀ ਆਵੇ ਦੀ ਲੜ ਕੇ ਮਰਦੇ ਆ। ਇਹ ਸਾਰੇ ਪਤਾ ਕਹਿੰਦੇ ਕਹਿੰਦੇ ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਤੁਸੀਂ ਫਕੀਰੀ ਕਮਾਓ। ਕਿਹੜੀ ਫਕੀਰੀ ਹੈ? ਸਭ ਤੋਂ ਵੱਡਾ ਫਕੀਰ ਉਹ ਬੰਦਾ ਹੈ ਜਿਹੜਾ ਬੰਦਾ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣਾ ਪਰਿਵਾਰ ਪਾਲਦਾ। ਸਭ ਤੋਂ ਵੱਡਾ ਉਹ ਫਕੀਰ ਹੈ। ਪੰਦਰਾਂ ਭਗਤ ਹੋਏ ਨੇ ਗੁਰਬਾਣੀ ਦੇ ਵਿੱਚ, ਉਹਨਾਂ ਤੋਂ ਵੱਡਾ ਕੋਈ ਫਕੀਰ, ਕੋਈ ਭਗਤ ਹੋ ਸਕਦਾ? ਕੋਈ ਤੁਹਾਡੀ ਨਜ਼ਰ ਵਿੱਚ ਹੈਗਾ? ਸਿਰਗਟਾਂ ਪੀਣ ਵਾਲੇ, ਚਿਲਮਾਂ ਪੀਣ ਵਾਲੇ, ਤਮਾਕੂ ਸੁੱਖਾ ਖਾਣ ਵਾਲੇ ਭਗਤ ਹੁੰਦੇ ਆ, ਫਕੀਰ ਹੁੰਦੇ ਆ? ਆ ਦੋ ਚਾਰ ਸਾਡੇ ਬਾਬਾ ਜੀ ਨੇ ਧਾਰਨਾ ਸੀ, ਬੜੀ ਔਖੀ ਮਿਲੀ ਹੈ ਫਕੀਰੀ ਸੱਜਣਾ ਓਏ, ਇਹ ਹਰੇਕ ਤੇ ਲਾ ਦਿੰਦੇ ਆ ਚੱਕ ਕੇ। ਸਤਿਗੁਰ ਆਏ ਨੇ, ਚੋਲੇ ਵਾਲਾ ਬਾਬਾ ਬੈਠਾ ਹੁੰਦਾ ਤੇ ਸ਼ਬਦ ਸਤਿਗੁਰ ਵਰਤਿਆ ਤੇ ਉਹ ਚੋਲੇ ਵਾਲੇ ਨੂੰ ਸਤਿਗੁਰ ਕਹੀ ਜਾਂਦੇ ਆ। ਯਾਨੀ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਰੀਲਾਂ ਰੂਲਾਂ ਕੱਟ ਕੇ ਪਾ ਦੇਣਗੇ। ਆ ਪਿੱਛੇ ਜੇ ਇੱਕ ਪਾਲਾ ਪੂਲਾ ਬਾਬਾ ਉਹ ਗਿਆ ਸੀ ਕੈਨੇਡਾ, ਕੱਢਵੀਂ ਜੁੱਤੀ ਪਾਈ ਹੈ, ਦਸੇ ਜਾਣੀ ਕਿ ਚਾਰ ਉਂਗਲਾਂ ਦੋ ਅੰਗੂਠਿਆਂ ਵਿੱਚ ਸ਼ਾਂਪਾਂ ਪਾਈਆਂ ਹੋਈਆਂ ਨੇ ਸੋਨੇ ਦੀਆਂ, ਤੇ ਉਹ ਵੀ ਸੱਤਰ ਸਾਲ ਦੀ ਬੁੱਢੀ ਦੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦੇਈ ਜਾਂਦਾ। ਜਿਹੜੇ ਲੋਕ ਜਿਸ ਮਾਂ ਪਿਓ ਨੇ ਜਿਨ੍ਹਾਂ ਨੂੰ ਪਾਲਿਆ, ਕਦੇ ਉਹ ਆਪਣੇ ਮਾਂ ਪਿਓ ਦੇ ਇਦਾਂ ਪੈਰੀ ਹੱਥ ਲਾਉਂਦੇ? ਬਹੁਤ ਥੋੜੇ ਬੱਚੇ ਨੇ ਜਿਹੜੇ ਆਪਣੇ ਮਾਂ ਪਿਓ ਦਾ ਇਦਾਂ ਸਤਿਕਾਰ ਕਰਦੇ ਹੋਣਗੇ। ਤੇ ਇਹਨਾਂ ਪਖੰਡੀਆਂ ਕੋਲ ਜਾ ਕੇ ਐਵੇਂ ਨੱਕ ਰਗੜਦੇ ਆ। ਇਹਨਾਂ ਕੋਲੇ ਕੁਝ ਨਹੀਂ ਹੈਗਾ ਜੀ। ਆ ਜਿਹੜੇ ਸਾਡੇ ਸਿੱਖੀ ਬਾਣੇ ਵਿੱਚ ਜਾ ਕੇ ਕਹਿੰਦੇ ਪਖੰਡਵਾਦ ਰੋਕਣਾ ਹੈ ਨਾ, ਇਹ ਵੀ ਸੌਦੇਬਾਜ਼ ਨੇ।
ਇਹ ਕੀ ਕਰਦੇ ਆ? ਇਹਨਾਂ ਨੂੰ ਪਤਾ ਹੁੰਦਾ ਵੀ ਜਿਹਦੇ ਕੋਲੇ ਚੜਾਵਾ ਥੋੜਾ ਜਿਹਾ ਵੱਧ ਚੜ੍ਹਦਾ ਵੀ ਉਹ ਵੀਹ ਤੀਹ ਹਜ਼ਾਰ ਰੁਪਇਆ ਦੇ ਕੇ ਸਾਡੀ ਆਓ ਭਗਤ ਸੇਵਾ ਪਾਣੀ ਕਰੇ, ਅਸੀਂ ਚੁੱਪ ਕਰ ਜਾਂਗੇ। ਜਿਹੜਾ ਕੋਈ ਮਾਤੜ ਹੁੰਦਾ ਉਹਦੇ ਚਾਰ ਮਾਰਦੇ ਨੇ ਥੱਪੜੇ ਫੜ ਕੇ, ਬਸ ਪਖੰਡ ਬੰਦ, ਪਖੰਡਵਾਦ ਬੰਦ ਕਰਾਉਣਾ, ਪਖੰਡਵਾਦ ਬੰਦ ਕਰਾਉਣਾ, ਇਦਾਂ ਰੌਲਾ ਪਾਈ ਜਾਂਦੇ ਆ। ਬਥੇਰੇ ਵੱਡੇ ਵੱਡੇ ਬਾਬੇ ਇੱਥੇ ਢੌਂਗੀ ਆ ਬਈ। ਆਹ ਇੱਕ ਅੜੀਸਰ ਗੁਰਦੁਆਰਾ, ਹੁਣ ਤਾਂ ਭਰਮਾਰ ਘਟ ਗਈ ਹੋਣੀ ਹੈ ਵੀਜ਼ੇ ਲੱਗਣ ਦੀ। ਟਰੱਕਾਂ ਦੇ ਟਰੱਕ ਉੱਥੇ ਲੱਡੂਆਂ ਦੇ ਚੜ੍ਹਦੇ ਸੀ, ਤੇ ਹੁਣ ਜਿੱਥੇ ਅਰਦਾਸਾਂ ਹੁੰਦੀਆਂ ਸੀ ਵੀ ਵੀਜ਼ਾ ਲੱਗ ਜਾਂਦਾ ਹੈ, ਤੇ ਜਿਹੜੇ ਡਿਪੋਰਟ ਕਰਕੇ ਭੇਜੇ ਨੇ ਅਮਰੀਕਾ ਨੇ, ਕੈਨੇਡਾ ਨੇ, ਤੇ ਫਿਰ ਉਦੋਂ ਵੀ ਅਰਦਾਸ ਕਰਨੀ ਸੀ। ਇਹ ਪਖੰਡਵਾਦ ਨਹੀਂ ਹੈਗਾ? ਜਿਹੜੇ ਗੁਰਦੁਆਰਿਆਂ ਵਿੱਚ ਮਨਮੱਤ ਹੋਈ ਜਾਂਦੀ ਹੈ, ਉਹਨੂੰ ਕਿੱਥੇ ਰੋਕੋਗੇ? ਇੱਕ ਛੋਟੀ ਜਿਹੀ ਗੱਲ ਦੱਸਣੀ ਹੈ ਤੁਹਾਨੂੰ। ਜਦੋਂ ਤੁਸੀਂ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਦੇ ਹੋ, ਉਦੋਂ ਇੱਕ ਘੜਾ ਰੱਖਿਆ ਜਾਂਦਾ ਪਾਣੀ ਦਾ ਭਰ ਕੇ, ਮਿੱਟੀ ਪਾ ਕੇ ਜੌਂ ਖਿਲਾਰੇ ਜਾਂਦੇ ਆ, ਉੱਪਰ ਖੰਮਣੀ ਬੰਨੀ ਜਾਂਦੀ ਹੈ, ਨਾਰੀਅਲ ਰੱਖਿਆ ਜਾਂਦਾ। ਉਹਦਾ ਗੁਰਮਤਿ ਨਾਲ ਕੀ ਸੰਬੰਧ ਹੈ? ਗੁਰਦੁਆਰੇ ਵਿੱਚ ਜੋਤ ਚੱਲਦੀ ਹੈ, ਦੇਸੀ ਘਿਓ ਮੱਚਦਾ ਉਹਦੇ ਵਿੱਚ, ਉਹ ਗੁਰਮਤਿ ਹੈ, ਉਹ ਨਹੀਂ ਪਖੰਡ ਹੈਗਾ। ਅਸੀਂ ਕਿਹੜੇ ਪਖੰਡ ਦੀ ਗੱਲ ਕਰਦੇ ਹਾਂ? ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜਾ ਇਹ ਕਬਰਾਂ ਕੁਬਰਾਂ ਤੇ ਬੈਠੇ ਪੁੱਛਾਂ ਪਾਛਾਂ ਦੇਣ ਵਾਲੇ ਬੰਦੇ ਨੇ, ਇਹ ਸਾਡੀ ਸਿੱਖ ਕੌਮ ਦਾ ਪਖੰਡ ਨਹੀਂ ਹੈਗਾ। ਔਰ ਜਿਹੜੇ ਰੋਕਣ ਵਾਸਤੇ ਤੁਰੇ ਨੇ, ਬਸ ਇਹਨਾਂ ਦਾ ਵੀ ਤੋਰੀ ਫੁਲਕਾ ਚੱਲਦਾ। ਸਾਰੀਆਂ ਗੱਲਾਂ ਮੈਂ ਇੱਕ ਪਾਸੇ ਕਰਕੇ ਜਿਹੜੀ ਗੱਲ ਪਹਿਲਾਂ ਕਹੀ ਸੀ ਉਹ ਤੇ ਦੁਬਾਰੇ ਫੇਰ ਆਉਣ ਲੱਗਾ ਵੀ ਕਿਸੇ ਵੀ ਬਾਬੇ ਵਿੱਚ ਕੋਈ ਇਹ ਕਹਿੰਦਾ ਹੋਵੇ ਵੀ ਮੈਂ ਪਾਠਾਂ ਦੇ ਨਾਲ ਸ਼ਕਤੀ ਵਰਤ ਕੇ ਕਿਸੇ ਦਾ ਨੁਕਸਾਨ ਕਰ ਦੂੰ, ਕਿਸੇ ਦਾ ਫਾਇਦਾ ਕਰ ਦੂੰ, ਭਾਵੇਂ ਕੋਈ ਪਾਠ ਕਰਨ ਵਾਲਾ ਬਾਬਾ ਹੈ ਜੀ, ਕੋਤਰੀਆਂ ਕਰਨ ਵਾਲਾ ਬਾਬਾ ਹੈ ਜੀ, ਭਾਵੇਂ ਕਬਰਾਂ ਤੇ ਬੈਠਾ ਕੋਈ ਬਾਬਾ ਹੈ ਜੀ, ਆ ਕਾਲੇ ਇਲਮ ਵਾਲਾ ਬਾਬਾ ਹੈ ਜੀ, ਜਿਹੜਾ ਮਰਜ਼ੀ ਬਾਬਾ ਹੈ, ਜਿਹੜਾ ਵੀ ਹੋਵੇ, ਚੈਲੰਜ ਹੈ ਉਹਨੂੰ ਵੀ ਮੈਂ ਤੁਹਾਨੂੰ ਜਿੰਨਾ ਛਿੱਤਰ ਫੇਰਿਆ ਭਿਉਂ ਭਿਉਂ ਕੇ ਅੱਜ ਦੀ ਵੀਡੀਓ ਵਿੱਚ ਬਹੁਤ ਕੁਝ ਬੋਲ ਗਿਆ ਨਾ, ਨੁਕਸਾਨ ਕਰ ਦਿਓ, ਜੋ ਕਰ ਸਕਦੇ ਹੋ ਕਰ ਦਿਓ, ਕਾਲਾ ਇਲਮ ਪੜ੍ਹ ਲਿਓ, ਸਿਰ ਘੁਮਾ ਲਿਓ, ਪੁੱਠੇ ਸਿੱਧੇ ਜੋ ਹੋਣਾ ਹੋ ਲਿਓ, ਚਿਮਟੇ ਚਿਮਟੇ ਗਰਮ ਕਰਕੇ ਲਾ ਲਿਓ ਪਿੱਛੇ ਅੱਗੇ ਪਿੱਛੇ ਜਿੱਥੇ ਲਾਉਣੇ ਹੁੰਦੇ ਤੁਸੀਂ, ਜੋ ਕਰਨਾ ਕਰ ਲਿਓ, ਵੀ ਮੇਰਾ ਨੁਕਸਾਨ ਕਰ ਦਿਓ, ਤੁਹਾਨੂੰ ਮੰਨ ਜਾਵਾਂਗੇ। ਔਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਜਿਹੜੇ ਇਹਨਾਂ ਕੋਲੇ ਮੁੰਡੇ ਲੈਣ ਜਾਂਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਡਰਦੇ ਹੋ ਤੁਸੀਂ, ਤੁਸੀਂ ਬੁਜ਼ਦਿਲ ਲੋਕ ਹੋ। ਅਸੀਂ ਭੇਡਾਂ ਬਣ ਚੁੱਕੇ ਹਾਂ ਪੰਜਾਬ ਦੇ ਲੋਕ, ਅਸੀਂ ਸਮਝ ਨਹੀਂ ਰਹੇ। ਅਸੀਂ ਦਸਾਂ ਨੌਹਾਂ ਦੀ ਕਿਰਤ ਆ ਵਿੱਚ ਬੀਬੀਆਂ ਘਰ ਵਾਲੇ ਤੋਂ ਗੋਝੀ ਰੱਖਣਗੀਆਂ, ਕਰਕੇ ਪੈਸੇ ਇਕੱਠੇ ਫੜਾਉਣਗੀਆਂ ਜਾ ਕੇ ਬਾਬਿਆਂ ਨੂੰ। ਮਾੜੀ ਮੋਟੀ ਅਕਲ ਵਰਤ ਲਓ, ਜਿਹੜੀ ਅਕਲ ਥੋੜੀ ਬਹੁਤੀ ਇਕੱਠੀ ਕਰਦੇ ਆ ਨਾ, ਉਹ ਆਪਣੇ ਲਈ ਵੀ ਵਰਤ ਲਿਆ ਕਰੋ, ਲੋਕਾਂ ਨੂੰ ਨਾ ਸਲਾਹ ਦਿਆ ਕਰੋ। ਸਾਡੇ ਇੱਕ ਸਿਆਣਾ ਬਜ਼ੁਰਗ ਹੁੰਦਾ ਸੀ ਰਿਸ਼ਤੇਦਾਰੀ 'ਚ, ਉਹਨੇ ਜਦੋਂ ਮੇਰੇ ਕੋਲੇ ਬੈਠਣਾ, ਜਦੋਂ ਤੂੰ ਕੋਠੀ ਪਾਉਣੀ ਹੋਈ ਨਾ ਮੈਨੂੰ ਦੱਸੀ, ਮੈਂ ਨਕਸ਼ਾ ਬਣਾ ਕੇ ਦਊਂ ਤੇ ਮੈਂ ਦੱਸੂ ਮਿਸਤਰੀ ਨੂੰ ਵੀ ਐਦਾਂ ਕਮਰਾ ਇੱਥੇ ਪਾ, ਇੱਥੇ ਡਰਾਇੰਗ ਰੂਮ ਬਣਾ, ਇੱਥੇ ਵਾਸ਼ਰੂਮ ਬਣਾ। ਪੰਦਰਾਂ ਵੀਹ ਵਾਰੀ ਜਦੋਂ ਮੈਨੂੰ ਮਿਲਿਆ ਉਹਨੇ ਉਹੀ ਗੱਲ ਕਰਨੀ। ਇੱਕ ਵਾਰੀ ਮੈਂ ਕਹਿ ਤਾ, ਮੈਂ ਕਿਹਾ ਮੈਂ ਸਕੂਲ ਵਿੱਚ ਪੜ੍ਹਿਆ ਹੋਇਆ ਜੀ, ਮੈਨੂੰ ਨਕਸ਼ਾ ਬਣਾਉਣ ਦਾ ਵੀ ਪਤਾ ਹੈ, ਮੈਂ ਕਿੱਥੇ ਕੋਠੀ ਪਾਉਣੀ ਹੈ ਮੈਨੂੰ ਸਭ ਕੁਝ ਪਤਾ ਹੈ, ਮੈਨੂੰ ਮੱਤਾਂ ਨਹੀਂ ਦੇਣੀਆਂ, ਐਦੋਂ ਮੁੜ ਕੇ ਗੱਲ ਨਹੀਂ ਕਰਨੀ, ਤੁਸੀਂ ਪੰਦਰਾਂ ਵੀਹ ਵਾਰੀ ਮੈਨੂੰ ਸਮਝਾਤਾ। ਜਾਣੀ ਕਿ ਇਦਾਂ ਦੇ ਲੋਕ ਬਹੁਤ ਮਿਲਦੇ ਆ ਸਲਾਹਾਂ ਦੇਣ ਵਾਲੇ, ਅਸੀਂ ਲੈ ਵੀ ਲੈਂਦੇ ਹਾਂ ਇਹ ਸਲਾਹਾਂ, ਤੇ ਪਰ ਇਹੀ ਅਕਲ ਆਪਣੇ ਘਰ ਲਈ ਵੀ ਕਦੇ ਵਰਤ ਲਿਆ ਕਰੋ। ਕੱਖ ਨਹੀਂ ਇਹਨਾਂ ਬਾਬਿਆਂ ਕੋਲੇ। ਆ ਜਿਹੜੇ ਬਾਬੇ ਪਖੰਡਬਾਜ਼ ਬੰਦ ਕਰਾਉਣ ਵਾਸਤੇ ਤੁਰੇ ਨੇ ਨਾ, ਇਹ ਵੀ ਪਖੰਡੀ ਨੇ, ਇਹ ਵੀ ਡਰਦੇ ਐ। ਕੀ ਕਹਿੰਦੇ ਨੇ? ਤੁਸੀਂ ਫਕੀਰੀ ਕਮਾਓ, ਜਿਹੜੇ ਧਰਮ ਨੂੰ ਮੰਨਣਾ ਮੰਨੋ, ਤੁਸੀਂ ਧੂਪ ਬੱਤੀ ਕਰੋ, ਜੋਤਾਂ ਲਾਓ, ਸਿਰ ਨਾ ਘੁਮਾਓ। ਵੀ ਡਰਦੇ ਕਿਸੇ ਦੇ, ਸਾਡੀ ਤਾਂ ਕੋਈ ਵੀਡੀਓ ਆਈ ਨਹੀਂ ਸਿਰ ਘੁਮਾਉਂਦਿਆਂ ਦੀ। ਉਹ ਬੀਬੀਆਂ ਨੇ, ਮਾਫ ਕਰਨਾ, ਉਹ ਗੱਲ ਨਾ ਕਵਾਂ। ਤੇ ਉਹ ਜਿੰਨਾ ਬੀਬੀਆਂ ਨੂੰ ਨਾ ਘਰੇ ਇਹ ਨਹੀਂ ਪਤਾ ਵੀ ਮਾਹਾਂ ਦੀ ਦਾਲ ਨੂੰ ਤੜਕਾ ਪਹਿਲਾਂ ਲਾਈਦਾ ਜਾਂ ਬਾਅਦ ਵਿੱਚ ਲਾਈਦਾ, ਉਹ ਵੀ ਪੁੱਛਾਂ ਦੇਈ ਜਾਂਦੀਆਂ ਨੇ। ਕੀ ਕਰੀਏ ਇਹਨਾਂ ਲੋਕਾਂ ਨੂੰ? ਜਾਣੀ ਕਿ ਧੇਲੇ ਦੀ ਅਕਲ ਨਹੀਂ ਜਿਨ੍ਹਾਂ ਨੂੰ, ਉਹ ਵੀ ਬਾਬੀਆਂ ਬਣ ਕੇ ਬੈਠੀਆਂ ਹੋਈਆਂ ਨੇ। ਬਾਬੀਆਂ, ਬਾਬਿਆਂ ਸਾਹਿਬ ਬਾਬੀਆਂ ਸ਼ਬਦ ਹੀ ਆਊਗਾ ਨਾ, ਬੇਬੇ ਜਾਂ ਕਹਿ ਲਈਏ ਬਣ ਕੇ ਬੈਠੀਆਂ ਹੋਈਆਂ ਨੇ। ਕੱਖ ਨਹੀਂ ਇਹਨਾਂ ਕੋਲੇ। ਆ ਜਿਹੜੀ ਮੈਂ ਗੱਲ ਪਹਿਲਾਂ ਸ਼ੁਰੂਆਤ ਵਿੱਚ ਕਹੀ ਸੀ, ਉਹਦੇ ਤੇ ਮੈਂ ਪੂਰਾ ਖਰਾ ਉਤਰੂ। ਜਿਹਦੇ ਕੋਲੇ ਵੀ ਗੈਬੀ ਸ਼ਕਤੀ ਹੈ, ਜੋ ਕਰਨਾ ਕਰਦੇ। ਔਰ ਇਕੱਲੇ ਇਹਨਾਂ ਪਖੰਡੀਆਂ ਦੀ ਗੱਲ ਨਹੀਂ ਕਰਦਾ ਮੈਂ ਵੀ ਜਿਹੜੇ ਆ ਕਬਰਾਂ ਕੁਬਰਾਂ ਤੇ ਬੈਠੇ ਕਾਲੇ ਇਲਮਾਂ ਵਾਲੇ, ਉਹ ਜਿਹੜੇ ਸਾਡੇ ਬਾਬੇ ਨੇ ਡੇਰਿਆਂ ਵਾਲੇ, ਕੋਈ ਪਾਠਾਂ ਦੀ ਸ਼ਕਤੀ, ਸਪਤਾਹ ਪਾਠ ਕਰਾਉਂਦਾ, ਕੋਈ ਸੰਪਟ ਪਾਠ ਕਰਾਉਂਦਾ, ਉਹਨਾਂ ਨੂੰ ਵੀ ਬੇਨਤੀ ਹੈ ਸਾਰਿਆਂ ਨੂੰ ਵੀ ਤੁਹਾਡੀਆਂ ਅਰਦਾਸਾਂ ਵਿੱਚ ਵੀ ਕੋਈ ਸ਼ਕਤੀ ਕਰਾਮਾਤ ਹੈਗੀ ਆ ਤਾਂ ਮੇਰੇ ਵੱਲ ਨੂੰ ਕਰ ਦਿਓ।
ਤੇ ਮੇਰਾ ਘੋਗਾ ਚਿੱਤ ਕਰ ਦਿਓ ਸਭ ਤੋਂ ਪਹਿਲਾਂ, ਨਾਲੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜੂ ਵੀ ਆਹ ਬੰਦਾ ਬੋਲਦਾ ਸੀ, ਇਹ ਤੇ ਸ਼ਕਤੀ ਵਰਤੀ ਗਈ। ਕੱਖ ਨਹੀਂ ਇਹਨਾਂ ਕੋਲੇ, ਇਹ ਡਰਾਉਂਦੇ ਆ ਡਰਦੇ ਲੋਕਾਂ ਨੂੰ। ਸਮਝੋ ਥੋੜਾ ਬਹੁਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।